ਐਸਾ ਇਹ ਮਾਮਲਾ ਹੈ ਦਾ ਇੱਕ ਆਪਣਾ ਜੱਤੀ ਦਾ 14 ਪਿੰਡ ਦੇ ਕੋਲ ਬੰਦੀ ਹੋੜਿਆ ਹਨ ਲੜੀ ਲਈ ਇਹ ਸਾਨੂੰ ਕੱਲ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਕਿ ਕੁਝ ਲੜਕੇ ਨੇ ਜਿੱਦਾਂ ਕਿ ਭੋਖੜੇ ਪਿੰਡ ਦੇ ਤੇ ਹੋਰ ਨੇੜੇ ਨੇੜੇ ਪਿੰਡਾਂ ਦੇ ਮੁੰਡੇ ਨੇ ਜਿਨ੍ਹਾਂ ਨੇ ਆਪਸੀ ਇੱਕ ਟਾਈਮ ਬਣ ਕੇ ਉੱਥੇ ਕੋਈ ਲੜਾਈ ਝਗੜਾ ਕੀਤਾ ਹੈਗਾ ਤੇ ਜਿਸ ਇਨਫੋਰਮੇਸ਼ਨ ਮਿਲਦੇ ਹੀ ਅਸੀਂ ਤੁਰੰਤ ਮੁਕਦਮਾ ਦਰਜ ਕੀਤਾ ਤੇ ਥਾਣਾ ਕੈਂਟ ਦੀ ਟੀਮ ਨੇ ਇਮੀਡੀਏਟਲੀ ਉੱਥੇ ਰੇਡ ਕੀਤੀ ਰੇਡ ਕਰਕੇ ਅਸੀਂ ਮੌਕੇ ਤੇ ਅਸੀਂ ਜਿਹੜੇ ਸੀ ਉਹ ਪੰਜ ਜਿਹੜੇ ਲੜਕੇ ਨੇ ਉਹ ਅਸੀਂ ਗ੍ਰਿਫਤਾਰ ਕਰ ਲਏ ਨੇ ਉਸ ਸਬੰਧੀ ਅਸੀਂ ਥਾਣਾ ਕੈਂਟ ਵਿਖੇ 64/25 ਮੁਕੱਦਮਾ ਦਰਜ ਕਰ ਲਿਆ ਜਿਦੇ ਵਿੱਚ 10 ਦੋਸ਼ੀ ਜਿਹੜੇ ਹੈਗੇ ਨੇ ਬਾਈ ਨੇਮ ਨੇ ਤੇ ਬਾਕੀ ਕੋਈ ਹਾਂ ਪਛਾਤੇ ਨੇ ਤੇ ਅਸੀਂ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਨੇ ਉਹਨਾਂ ਕੋਲ ਅਸੀਂ ਇੱਕ ਤਾਂ ਵਰਮਾਕਾਰ ਆ ਜਿਹਦੇ ਤੇ ਉਹ ਲੜਾਈ ਝਗੜਾ ਕਰਨਾ ਸੀ ਉਹ ਵੀ ਬਰਾਮਦ ਕਰ ਲਈ ਅਤੇ ਉਸ ਤੋਂ ਇਲਾਵਾ ਉਹਨਾਂ ਕੋਲੇ ਤੇਜ ਤਾਰ ਮਾਰੂ ਹਥਿਆਰ ਸੀ ਜਿਵੇਂ ਗਡਾਸੇ ਸੀ ਕਿਰਪਾਨਾਂ ਸੀ ਹੋਰ ਡਾਂਗਾ ਵਗੈਰਾ ਸੀ ਹੋਰ ਇਸ ਤਰੀਕੇ ਦਾ ਉਹਨਾਂ ਕੋਲ ਸੀਗਾ ਕਿ ਅਸੀਂ ਉਹ ਵੀ ਉਹਨਾਂ ਤੋਂ ਰਿਕਵਰ ਕਰ ਲਿਆ ਹਾਂ ਜੀ ਇਹ ਜਗ੍ਹਾ ਤੇ ਬੰਨੇ ਇਹ ਦੇਖ ਇਹਨਾਂ ਨੇ ਟਾਈਮ ਤਾਂ ਜਿਹੜਾ ਬੰਨ ਕੀਤਾ ਸੀ ਇਹ ਥਾਣਾ ਕੈਟੇਡਰੀਆ ਵਿੱਚੋਂ ਅਸੀਂ ਇਹ ਗ੍ਰਿਫਤਾਰ ਕੀਤੇ ਨੇ ਪਰ ਇਹਨਾਂ ਦਾ ਟਾਈਮ ਪਹਿਲਾਂ ਬੰਨਿਆ ਸੀਗਾ ਉਹ ਪੜਨ ਦੀ ਜਗ੍ਹਾ ਹੈਗੀ ਆ ਖਾਲੀ ਜਗ੍ਹਾ ਹੈਗੀ ਉੱਥੇ ਦਾ ਟਾਈਮ ਬੰਨਿਆ ਸੀਗਾ ਕਿ ਆਪਸ ਵਿੱਚ ਹੀ ਮੁੰਡੇ ਸੀ ਇਹਨਾਂ ਦੀ ਕਿਸੇ ਵਜ੍ਹਾ ਕਰਕੇ ਆਪਸੀ ਕੋਈ ਲੜਾਈ ਸੀ ਉਸ ਦਾ ਟਾਈਮ ਬੰਨ ਕੇ ਉਹ ਲੜਾਈ ਝਗੜਾ ਕਰ ਰਹੇ ਸੀ ਜਿੱਥੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਪਾਣੇ ਮੁਕੱਦਮੇ ਇਹਨਾਂ ਦੇ ਗ੍ਰਹਿਸ ਕਰਾਏ ਗਏ ਮੁਕੱਦਮਾ ਹੁਣ ਅਸੀਂ ਇਹਨਾਂ ਦੇ ਦਰਜ ਕੀਤਾ ਹੈ ਜੀ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਸਾਰਾ ਕਲੀਅਰ ਕਰਾਂਗੇ ਸਾਰਾ ਕੇਸ ਇਹਨਾਂ ਦਾ ਪਾਸਟ ਰਿਕਾਰਡ ਕੀ ਹੈਗਾ ਤੇ ਜਿਨ੍ਹਾਂ ਨਾਲ ਕੋਈ ਹੋਰ ਲੜਾਈ ਝਗੜਾ ਕਰ ਰਹੇ ਸੀਗੇ ਉਹ ਵੀ ਕੌਣ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ ਤੇ ਇਸ ਤੋਂ ਲਾਹਵਾ ਸਾਡੀ ਇਹ মিডিਆ ਰਹੀਂ ਪੇਰੈਂਟਸ ਨੂੰ ਵੀ ਇਹੀ ਅਪੀਲ ਹੈ ਜੀ ਇੱਕ ਆਪਣੇ ਬੱਚਿਆਂ ਨੂੰ ਕੋਈ ਇਸ ਤਰੀਕੇ ਦੀਆਂ ਇਹਨਾਂ ਨੂੰ ਸਮਝਾਇਆ ਜਾਵੇ ਵੀ ਇਸ ਤਰੀਕੇ ਦੀਆਂ ਇਹ ਗਤੀਵਿਧੀਆਂ ਹੈਗੀਆਂ ਇਹਨਾਂ ਤੋਂ ਗਰੇਜ ਕੀਤਾ ਜਾਵੇ ਕਿਉਂਕਿ ਜਿਸ ਤਰੀਕੇ ਦੇ ਉਹਨਾਂ ਕੋਲੋਂ ਹਥਿਆਰ ਤੇ ਹੋਰ ਚੀਜ਼ਾਂ ਬਰਾਮਦ ਹੋਈਆਂ ਨੇ ਇਮੀਡੀਏਟ ਪੁਲਿਸ ਐਕਸ਼ਨ ਹੋ ਗਿਆ ਉਸ ਤੇ ਤੇ ਕਾਫੀ ਜਿਆਦਾ ਅਗਰ ਇਸ ਤਰੀਕੇ ਦੀ ਕੋਈ ਹੋ ਜਾਂਦੀ ਤਾਂ ਹੋਰ ਵੀ ਜਿਹੜੀ ਮਾੜੀ ਘਟਨਾ ਸੀ ਉਹ ਵੀ ਅਮਲ ਵਿੱਚ ਆ ਸਕਦੀ ਸੀ ਇਸ ਕਰਕੇ ਪੇਰੈਂਟਸ ਨੂੰ ਵੀ ਸਾਡੀ ਇਹੀ ਅਪੀਲ ਹੈ ਕਿ ਬੱਚਿਆਂ ਨੂੰ ਸਮਝਾਇਆ ਜਾਵੇ ਖਾਸ ਧਿਆਨ ਰੱਖਿਆ ਜਾਵੇ ਤਾਂ ਜੋ ਇਦਾਂ ਦੀਆਂ ਕੋਈ ਇਨਸੀਡੈਂਟਸ ਆ ਉਹਨਾਂ ਨੂੰ ਪਹਿਲਾਂ ਹੀ ਪ੍ਰੀਵੈਂਟ ਕੀਤਾ ਜਾ ਸਕੇ ਸਿੱਧੀ ਪਾਰਟੀ ਦੇ ਕਿਸੇ ਰੱਖਣ ਲੈ ਜਾਓਗੇ ਬਿਲਕੁਲ ਜੀ ਸਾਰਿਆਂ ਤੇ ਅਸੀਂ ਇਸੇ ਕਰਕੇ 10 ਜਾਣਿਆਂ ਤੇ ਅਸੀਂ ਬਾਈ ਨੇਮ ਮਕਦਮਾ ਦਰਜ ਕੀਤਾ ਜੀ ਬਾਕੀ ਅਣਪਛਾਤੇ ਰੱਖੇ ਨੇ ਤੇ ਜਿੱਦਾਂ ਹੀ ਅਸੀਂ ਸਾਰਿਆਂ ਕਰਕੇ ਸਾਰਿਆਂ ਦੇ ਸਖਤ ਤੋਂ ਸਖਤ ਅਸੀਂ ਕਾਰਵਾਈਆਂ ਵਿੱਚ ਲੈ ਕੇ ਆਵਾਂਗੇ ਸਰ ਕੀ ਕੁਨਾ ਮਾਮਲਾ ਪੀਸੀ ਕੀ ਕਾਰਕੀ ਤੋਂ ਦੇਖੋ ਜੋ ਪ੍ਰੀਲਿਮਨਰਰੀ ਇਨਵੈਸਟੀਗੇਸ਼ਨ ਦੇ ਵਿੱਚ ਹੁਣ ਤੱਕ ਸਾਹਮਣੇ ਆਇਆ ਹੈ ਉਹ ਇਹੀ ਸਾਹਮਣੇ ਆਇਆ ਹੈ ਕਿ ਇਹਨਾਂ ਦੇ ਆਪਸੀ ਜਿੱਦਾਂ ਕੋਈ ਪਿੰਡਾਂ ਦੇ ਵਿੱਚ ਕਿਸੇ ਦੀ ਮਾੜੀ-ਮੋਟੀ ਮੁੰਡਿਆਂ ਦੀ ਆਪਸੀ ਕੋਈ ਲੜਾਈ ਠ ਹੁੰਦੀ ਹੈ ਉਹ ਹੁੰਦੀ ਹੈ ਉਦਾਂ ਦਾ ਹੀ ਸੀਗਾ ਤੇ ਬਸ ਇਦਾਂ ਹੀ ਇਹਨਾਂ ਨੇ ਇੱਕ ਤੁਸੀਂ ਲੱਗ ਕਹਿ ਸਕਦੇ ਹੋ ਕਿ ਅਨਜਾਨਪੁਰੇ ਜਾਂ ਬਚਪਨੇ ਦੇ ਵਿੱਚ ਜਿੱਦਾਂ ਮੁੰਡੇ ਕਰਦੇ ਆ ਟਾਈਮ ਬੰਦ ਲਿਆ ਟਾਈਮ ਇਹਨਾਂ ਨੇ ਉੱਥੇ ਮਾਰੂ ਹਥਿਆਰ ਲੈ ਕੇ ਆਏ ਸੀਗੇ ਤਾਂ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਡੂਰਿੰਗ Thank okay.